ਪੰਜਾਬੀ ਕਾਮੇਡੀਅਨ ਜਸਵਿੰਦਰ ਭੱਲਾ ਨਮਿਤ ਭੋਗ ਅਤੇ ਅੰਤਿਮ ਅਰਦਾਸ ਚੰਡੀਗੜ੍ਹ ਸੈਕਟਰ 34 ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਹੋਈ, ਜਿੱਥੇ ਫਿਲਮਾਂ ਦੀਆਂ ਵੱਡੀਆਂ ਹਸਤੀਆਂ ਨੇ ਹਾਜ਼ਰੀ ਲਵਾਈ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਅਤੇ ਹੋਰ ਸਮਾਜਿਕ ਸ਼ਖਸੀਅਤਾਂ ਵੀ ਭੱਲਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪੁੱਜੀਆਂ। ਇਸ ਮੌਕੇ ਕਈ ਵੱਡੀਆਂ ਸ਼ਖਸੀਅਤਾਂ ਦੇ ਵੱਲੋਂ ਭੇਜੇ ਗਏ ਸ਼ੋਕ ਸੰਦੇਸ਼ ਵੀ ਪੜ੍ਹੇ ਗਏ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ narendra modi ਅਤੇ rahul gandhi ਦਾ ਸ਼ੋਕ ਸੰਦੇਸ਼ ਵੀ ਸ਼ਾਮਿਲ ਸੀ।
ਤੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ।
ਪੰਜਾਬੀ ਕਾਮੇਡੀ ਦੇ ਬਾਦਸ਼ਾਹ ਮੰਨੇ ਜਾਣ ਵਾਲੇ ਜਸਵਿੰਦਰ ਭੱਲਾ ਦਾ ਅੱਜ ਚੰਡੀਗੜ੍ਹ ਦੇ ਸੈਕਟਰ 34 ਸਥਿਤ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਭੋਗ ਅਤੇ ਅੰਤਿਮ ਅਰਦਾਸ ਹੋਈ, ਜਿਸ ਦੇ ਵਿੱਚ ਫਿਲਮ ਅਦਾਕਾਰ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਨੀਰੂ ਬਾਜਵਾ, ਹੰਸਰਾਜ ਹੰਸ, ਮਨਕੀਰਤ ਔਲਖ, ਜਿੰਮੀ ਸ਼ੇਰਗਿੱਲ, BN Sharma, Guggu Gill, director Sameep Kang, ਅਮਰ ਨੂਰੀ ਸਣੇ ਹੋਰ ਵੱਡੀਆਂ ਫਿਲਮੀ ਹਸਤੀਆਂ ਦੇ ਨਾਲ-ਨਾਲ ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ, ਸਾਂਸਦ ਮੀਤ ਹੇਅਰ, ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ, ਵਿਧਾਇਕ ਕੁਲਵੰਤ ਸਿੰਘ, ਸਾਬਕਾ ਵਿਧਾਇਕ ਬਲਵੀਰ ਸਿੰਘ ਸਿੱਧੂ ਅਤੇ ਹੋਰ ਸਾਹਿਤਕ ਖੇਤਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਭੱਲਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਸ਼ਰਧਾਂਜਲੀ ਭੇਟ ਕੀਤੀ।
ਤੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ।
ਇਸ ਮੌਕੇ ਉਸ ਸਮੇਂ ਮਾਹੌਲ ਕਾਫੀ ਗਮਗੀਨ ਹੋ ਗਿਆ ਜਦੋਂ ਮਰਹੂਮ ਜਸਵਿੰਦਰ ਭੱਲਾ ਦੀ ਧੀ ਜੀਨੂ ਭੱਲਾ ਨੇ ਆਪਣੇ ਭਾਵੁਕ ਹੁੰਦਿਆਂ ਆਪਣੇ ਪਿਤਾ ਨੂੰ ਯਾਦ ਕੀਤਾ ਅਤੇ ਆਖਿਆ ਕਿ ਉਹਨਾਂ ਦੇ ਡੈਡੀ ਉਹਨਾਂ ਦੀ ਅਸਲ ਸਟਰੈਂਥ ਸੀ। ਜੀਨੂ ਨੇ ਆਖਿਆ ਕਿ ਉਹਨਾਂ ਦੇ ਡੈਡੀ ਜਦੋਂ ਵੀ ਤਿਆਰ ਹੁੰਦੇ ਸੀ ਤਾਂ ਉਹ ਉਹਨਾਂ ਦੀ ਪੱਗ ਦੀ ਪੂਣੀ ਕਰਾਇਆ ਕਰਦੀ ਸੀ। ਇਸ ਦੌਰਾਨ ਉਹ ਕਾਫੀ ਭਾਵੁਕ ਹੋ ਗਈ।
ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ 'ਤੇ ਰੱਖਿਆ ਹੋਣਾ।
ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਤੇ ਹਰ ਕੱਪੜਾ ਜੱਚਦਾ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ।
ਇਸ ਦੇ ਨਾਲ ਹੀ ਜਸਵਿੰਦਰ ਭੱਲਾ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਫਿਲਮ ਅਦਾਕਾਰ ਗੁਰਪ੍ਰੀਤ ਘੁੱਗੀ ਨੇ ਵੀ ਆਪਣੇ ਭਾਵੁਕ ਸ਼ਬਦਾਂ ਦੇ ਰਾਹੀਂ ਜਸਵਿੰਦਰ ਭੱਲਾ ਨੂੰ ਯਾਦ ਕੀਤਾ ਅਤੇ ਆਖਿਆ ਕਿ ਭੱਲਾ ਜੀ ਅਦਾਕਾਰੀ ਦੇ ਵਿੱਚ, ਰਿਸ਼ਤੇ ਨਿਭਾਉਣ ਦੇ ਵਿੱਚ ਅਤੇ ਆਪਣੇ ਟੀਚਰ ਕਰੀਅਰ ਦੇ ਵਿੱਚ ਪੂਰੀ ਤਰ੍ਹਾਂ ਪਰਪੱਕ ਰਹੇ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਾਹੀ, ਸੁਪਨੇ ਜਿਉ ਸੰਸਾਰ। ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ, ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ। ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ, ਅਸੀਂ ਅੱਖ ਖੋਲ੍ਹਦੇ ਤੇ ਪਤਾ ਲੱਗਦਾ ਕਿ ਨਹੀਂ, ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ। ਸਰਦਾਰ ਜਸਵਿੰਦਰ ਸਿੰਘ ਭੱਲਾ, ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ। ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ। ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ, ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ। ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ। ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ, ਮੈਨੂੰ ਪਤਾ ਕਿ ਵਕਤ ਦੀ ਬਹੁਤ ਕਮੀ ਹੈ। ਸਿਰਫ ਇੰਨਾ ਜ਼ਰੂਰ ਕਵਾਂਗਾ ਜੀ ਕਿ ਅੱਜ ਹੁਣੇ ਜਿਸ ਤਰ੍ਹਾਂ ਯੂਨੀਵਰਸਿਟੀ ਤੋਂ ਆਏ ਉਹਨਾਂ ਦੇ ਕੁਲੀਗਸ, ਮਾਨਯੋਗ ਵੀਸੀ ਸਾਹਿਬ ਵੀ ਜੋ ਭੱਲਾ ਸਾਹਿਬ ਬਾਰੇ ਦੱਸ ਕੇ ਗਏ, ਤੇ ਐਂ ਲੱਗਾ ਕਿ ਜਿਵੇਂ ਉਹ ਇਨਸਾਨ ਫੁੱਲ ਟਾਈਮ ਇੱਕ EMPLOYEE ਸੀ, ਡਾਕਟਰ ਜਸਵਿੰਦਰ ਭੱਲਾ, ਜਿਨ੍ਹਾਂ ਨੇ ਲਾਈਫ ਟਾਈਮ ਸਿਰਫ ਪੜ੍ਹਾਇਆ ਹੀ ਹੈ। ਜੇ ਅਸੀਂ ਬੋਲਾਂਗੇ ਤੇ ਲੱਗੇਗਾ ਬੰਦਾ ਫੁੱਲ ਟਾਈਮ ਐਕਟਰ ਸੀ, ਉਹਨੇ ਸਾਰੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ। ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵੱਲ ਦੇਖਦਾ ਤੇ ਮੈਨੂੰ ਲੱਗਦਾ ਬੰਦੇ ਨੇ ਕੁਝ ਨਹੀਂ ਕੀਤਾ, ਸਿਰਫ ਫੁੱਲ ਟਾਈਮ ਇੱਕ ਫੈਮਿਲੀ ਮੈਨ ਸੀ ਜਿਹਨੇ ਸਿਰਫ ਆਪਣੇ ਪਰਿਵਾਰ ਨੂੰ ਵਕਤ ਦਿੱਤਾ। ਔਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇੱਕ ਗੱਲ ਦੱਸਣ ਲੱਗਾ, ਹਰ ਚੰਗੀ ਚੀਜ਼ ਕਿਸੇ ਤੋਂ ਸਿੱਖਣੀ ਚਾਹੀਦੀ ਹੈ। ਜਿਹੜੀ ਮੈਂ ਭੱਲਾ ਸਾਹਿਬ ਤੋਂ ਪਹਿਲੀ ਚੀਜ਼ ਸਿੱਖੀ ਸੀ, ਉਹ ਕੋਈ ਕਲਾ ਨਾਲ ਸੰਬੰਧਿਤ ਨਹੀਂ ਸੀ।
ਉਹ ਇੱਕ ਫੈਮਿਲੀ ਮੈਨ ਨਾਲ ਸੰਬੰਧਿਤ ਚੀਜ਼ ਸੀ। ਮੈਂ ਦਿੱਲੀ ਏਅਰਪੋਰਟ ਤੇ ਮਿਲਿਆ ਅਚਾਨਕ ਕਿਤੇ, ਉਹ ਆਪਣੇ ਪਰਿਵਾਰ ਦੇ ਨਾਲ, ਉਦੋਂ ਪੁਖਰਾਜ ਤੇ ਜੀਨੂ ਹੁਣੀ ਛੋਟੇ ਛੋਟੇ ਸੀ, ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ। ਮੇਰਾ ਵੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਨਿੱਕੇ ਨਿੱਕੇ ਨਿਆਣੇ ਸੀ। ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ, ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ ਤੇ ਨਾ ਘੁੰਮਦੇ ਰਹੀਏ, ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ। ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ ਪਹਿਲੀ ਵਾਰੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਬਾਹਰ ਲੈ ਕੇ ਗਿਆ ਸੀ ਕਿ ਇਹ ਵੀ ਇੱਕ ਵੱਖਰਾ ਤਜਰਬਾ ਹੈ।
ਇਸੇ ਦੌਰਾਨ ਪੰਜਾਬੀ ਸਾਹਿਤ ਅਕਾਦਮੀ ਦੇ ਸਾਬਕਾ ਪ੍ਰਧਾਨ ਅਤੇ ਮਰਹੂਮ ਭੱਲਾ ਦੇ ਨਾਲ 20 ਸਾਲ ਤੱਕ ਨੌਕਰੀ ਕਰਨ ਵਾਲੇ ਡਾਕਟਰ ਗੁਰਬਚਨ ਸਿੰਘ ਗਿੱਲ ਨੇ ਆਖਿਆ ਕਿ ਜੇਕਰ ਪਰਮਾਤਮਾ ਭੱਲਾ ਸਾਹਿਬ ਨੂੰ ਇੱਕ ਸਾਲ ਹੋਰ ਦੇ ਦਿੰਦਾ ਤਾਂ ਉਹਨਾਂ ਦੀ ਸੱਜਣਤਾਈ ਦੀ ਅੱਧੀ ਸਦੀ ਪੂਰੀ ਹੋ ਜਾਣੀ ਸੀ। ਉਹਨਾਂ ਦੀ ਪਹਿਲੀ ਮੁਲਾਕਾਤ 1976 ਦੇ ਵਿੱਚ ਹੋਈ ਸੀ ਅਤੇ ਉਦੋਂ ਤੋਂ ਲੈ ਕੇ ਆਖਰ ਤੱਕ ਉਹ ਮੁਹੱਬਤਾਂ ਹੀ ਵੰਡਦਾ ਰਿਹਾ।
ਸਾਡੇ ਪਿਆਰੇ ਜਸਵਿੰਦਰ ਦੀ ਯਾਦ 'ਚ ਇਕੱਤਰ ਸਮੂਹ ਮਾਈ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਪਰਮਾਤਮਾ ਇੱਕ ਸਾਲ ਹੋਰ ਦੇ ਦਿੰਦਾ ਤਾਂ ਅਗਲੇ ਸਾਲ ਸਾਡੀ ਸੱਜਣਤਾਈ ਦੀ ਅੱਧੀ ਸਦੀ ਹੋ ਜਾਣੀ ਸੀ। 1976 'ਚ ਮੈਨੂੰ ਮਿਲਿਆ ਪਹਿਲੀ ਵਾਰ ਔਰ ਉਸ ਤੋਂ ਲੈ ਕੇ ਆਖਰੀ ਮੁਲਾਕਾਤ ਤੀਕ ਹਰ ਪਲ ਮੁਹੱਬਤ ਹੀ ਮੁਹੱਬਤ, ਮੁਹੱਬਤ ਹੀ ਮੁਹੱਬਤ ਵੰਡਦਾ ਰਿਹਾ। ਸਿਰਫ ਮੈਨੂੰ ਨਹੀਂ, ਆਪਣੇ ਮਿੱਤਰ ਦਾਇਰੇ ਸਾਰੇ ਦੇ ਵਿੱਚ ਹੀ ਉਸਨੇ ਖੁਸ਼ਬੋਈਆਂ ਵੰਡੀਆਂ। ਮੈਂ ਉਸ ਦਾ ਅੰਕੁਰ ਫੁੱਟਦਾ ਵੀ ਵੇਖਿਆ, ਉਸ ਨੂੰ ਤਣਾ ਬਣਦਾ ਵੀ ਵੇਖਿਆ, ਉਸ ਨੂੰ ਬਿਰਖ ਬਣਦਾ ਵੀ ਵੇਖਿਆ, ਉਸ ਨੂੰ ਫਲ ਪੈਂਦੇ ਵੀ ਵੇਖਿਆ। ਕੁਲਜੀਤ ਮੇਰੇ ਕੋਲ 76 ਚ ਗੁਰੂ ਨਾਨਕ ਨੈਸ਼ਨਲ ਕਾਲਜ ਦੁਰਾਹਾ ਚ ਪੜ੍ਹਦੀ ਸੀ, ਬੀਏ ਫਾਈਨਲ ਚ, ਜਦੋਂ ਜਸਵਿੰਦਰ ਮੈਨੂੰ ਪਹਿਲੀ ਵਾਰ ਮਿਲਿਆ। ਸਰਦਾਰ ਬਹਾਦਰ ਸਿੰਘ ਭੱਲਾ ਤੇ ਮਾਤਾ ਸਤਵੰਤ ਕੌਰ ਜੀ ਦੇ ਗ੍ਰਹਿ 'ਚ ਕਈ ਵਾਰ ਜਾਣ ਦਾ ਮੌਕਾ ਮਿਲਿਆ। ਹਰ ਵਾਰ ਸਾਰੇ ਜੀਆਂ ਤੋਂ ਮੁਹੱਬਤ ਜਿੰਨੀ ਲਈ ਹੈ, ਉਹ ਉਦੋਂ ਹੋਰ ਵੀ ਅੱਗੇ ਚਲੀ ਗਈ ਜਦੋਂ ਇਸ ਘਰ 'ਚ ਪਰਮਦੀਪ ਆ ਗਈ, ਸਾਡੀ ਮਿੰਨੀ ਆ ਗਈ। ਮੈਂ ਇੰਦਰ ਨਾਲ ਗੱਲ ਕਰ ਰਿਹਾ ਸੀ, ਇੰਦਰ ਸਿੰਘ ਕਰੀਰ ਜਿਹੜੇ ਉਹਦੇ ਵੱਡੇ ਸਾਂਢੂ ਸਾਹਿਬ ਨੇ। ਮੈਂ ਕਿਹਾ, ਇੰਦਰ ਯਾਰ, ਜਸਵਿੰਦਰ ਨੂੰ ਮਿਲਣ ਵਾਲਿਆਂ 'ਚ ਮੈਨੂੰ ਅੱਜ ਤੱਕ ਕੋਈ ਜੀ ਨਹੀਂ ਮਿਲਿਆ ਜਿਹਨੂੰ ਕਦੇ ਜਸਵਿੰਦਰ ਨੇ ਮੱਥੇ ਤਿਊੜੀ ਪਾ ਕੇ ਮੁਲਾਕਾਤ ਕੀਤੀ ਹੋਵੇ। ਅਸੀਂ ਯੂਨੀਵਰਸਿਟੀ 'ਚ ਵੀ ਇਕੱਠਿਆਂ ਕੰਮ ਕੀਤਾ ਲਗਭਗ 20 ਸਾਲ।
ਅਸੀਂ ਕਲਚਰ 'ਚ ਵੀ ਇਕੱਠਿਆਂ ਕੰਮ ਕੀਤਾ ਜਿੰਨੇ ਕੁ ਜੋਗਾ ਮੈਂ ਹੈ ਸੀ। ਜਸਵਿੰਦਰ ਨੇ ਜਿੰਨਾ ਕੁਝ ਬੀਜਿਆ, ਉਹਦੇ ਪ੍ਰਤਾਪ ਹੈ ਕਿ ਤੁਸੀਂ ਸਾਰੇ ਅੱਜ ਗਮਗੀਨ ਹੋ, ਉਦਾਸ ਹੋ, ਪੁਖਰਾਜ ਲਈ, ਬੇਟੀ ਜੀਨੂ ਲਈ ਧਿਰ ਬਣ ਕੇ ਆਏ ਹੋ। ਅਰਦਾਸ ਵੀ ਹੈ, ਬੇਨਤੀ ਵੀ ਇਹ, ਪ੍ਰਮਾਤਮਾ ਸਾਡੇ ਜਸਵਿੰਦਰ ਨੂੰ ਤੁਸੀਂ ਸਾਡੇ ਤੋਂ ਨਿਖੇੜ ਦਿੱਤਾ ਹੈ, ਪਰ ਸਾਨੂੰ ਤੌਫੀਕ ਬਖਸ਼ਿਓ ਕਿ ਅਸੀਂ ਜਸਵਿੰਦਰ ਨੂੰ ਕਦੇ ਵਿਸਾਰ ਨਾ ਸਕੀਏ।
ਇਸ ਨਾਲ ਹੀ ਮਰਹੂਮ ਭੱਲਾ ਦੇ ਮਸ਼ਹੂਰ ਪ੍ਰੋਗਰਾਮ ਛਣਕਾਟਾ ਦੇ ਵਿੱਚ ਉਹਨਾਂ ਦੇ ਨਾਲ ਸਾਥ ਨਿਭਾਉਣ ਵਾਲੇ ਬਾਲ ਮੁਕੰਦ ਸ਼ਰਮਾ ਨੇ ਆਖਿਆ ਕਿ ਭੱਲਾ ਜੀ ਕਹਿੰਦੇ ਹੁੰਦੇ ਸੀ ਕਿ ਵੱਡਾ ਬੰਦਾ ਉਹ ਹੁੰਦਾ ਜੋ ਕੋਲ ਬੈਠੇ ਨੂੰ ਛੋਟੇ ਹੋਣ ਦਾ ਅਹਿਸਾਸ ਨਾ ਹੋਣ ਦੇਵੇ। ਇਸ ਦੇ ਨਾਲ ਹੀ ਉਹਨਾਂ ਕੁਝ ਯਾਦਾਂ ਵੀ ਸਾਂਝੀਆਂ ਕੀਤੀਆਂ।
ਗੁਰਪ੍ਰੀਤ ਜੀ ਨੇ ਬਹੁਤ ਹੀ ਭਾਵਪੂਰਤ ਲਫ਼ਜ਼ਾਂ 'ਚ ਭੱਲਾ ਜੀ ਬਾਰੇ ਆਪਣੇ ਵਿਚਾਰ ਰੱਖੇ ਆ। ਜਦੋਂ ਮੈਂ ਭੱਲਾ ਜੀ ਨੂੰ ਅਕਸਰ ਪੁੱਛਦਾ ਹੁੰਦਾ ਸੀ ਕਿ ਭੱਲਾ ਜੀ, ਵੱਡਾ ਬੰਦਾ ਕੌਣ ਹੁੰਦਾ? ਉਹਨਾਂ ਨੇ ਕਹਿਣਾ, ਬਾਲਮੁਕੰਦ, ਵੱਡਾ ਉਹ ਹੁੰਦਾ ਜਿਹੜਾ ਆਪਣੇ ਆਸ-ਪਾਸ ਕਿਸੇ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ। ਤੇ ਉਹਦੇ ਗਵਾਹ ਜਿਹੜੀ ਆ, ਮੈਂ ਤੁਹਾਡੇ ਕੋਲ ਦੋ ਨਾਂ ਲਊਂਗਾ। ਸਾਡਾ ਸੁੱਖੀ ਕੈਨੇਡਾ ਬੈਠਾ ਸਿੰਗਰ ਰੋਈ ਜਾਂਦਾ ਉੱਥੇ ਬੈਠਾ, ਸੁਖਵਿੰਦਰ ਸੁੱਖੀ ਨੇ ਜਦੋਂ ਪੁਖਰਾਜ ਦੀ ਲੋਹੜੀ ਸੀ, ਉੱਥੇ ਜਰਨੈਲ ਘੁਮਾਣ ਜੀ ਆਏ ਤੇ ਲੋਹੜੀ ਤੇ ਸੁੱਖੀ ਨੇ ਗਾਇਆ ਤੇ ਸੁੱਖੀ ਸਟਾਰ ਬਣ ਗਿਆ। ਗੁਰਭਜਨ ਗਿੱਲ ਕਹਿੰਦੇ ਰਿਕਾਰਡ ਕਰ ਲਾ ਘੁਮਾਣ ਇਹਨੂੰ, ਤੇ ਸੁੱਖੀ ਸਿੰਗਰ ਬਣਿਆ ਆ। ਨਿਰਮਲ ਜੋੜਾ ਵਿਦਿਆਰਥੀ ਰਹੇ ਆ, ਇੱਥੇ ਰਿਆੜ ਸਾਹਿਬ ਬੈਠੇ ਆ, ਐਡੀ ਐਡੀ ਪੋਸਟਾਂ ਤੇ ਬੈਠੇ ਆ, director communication, director student welfare, ਇਹ ਸਾਰੇ ਭੱਲਾ ਸਾਹਿਬ ਦੇ ਸ਼ਾਗਿਰਦ ਰਹੇ ਆ। ਸੋ ਮੇਰੀ ਬੇਨਤੀ ਆ ਕਿ ਭੱਲਾ ਸਾਹਿਬ ਨੇ, ਜਿਵੇਂ ਗੁਰਪ੍ਰੀਤ ਜੀ ਨੇ ਕਿਹਾ ਵੀ ਟੀਚਰ ਵੀ ਪਰਫੈਕਟ, ਪ੍ਰੋਫੈਸਰ ਵੀ, ਕਲਾਕਾਰ ਵੀ, ਹਰ ਪਾਸੇ ਪਰਫੈਕਸ਼ਨ ਸੀ।
ਇਸ ਮੌਕੇ ਮਰਹੂਮ ਜਸਵਿੰਦਰ ਭੱਲਾ ਨੂੰ ਯਾਦ ਕਰਦਿਆਂ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਆਖਿਆ ਕਿ ਮਰਹੂਮ ਭੱਲਾ ਜੀ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਜਿੱਥੇ ਇੱਕ ਟੀਚਰ ਦੇ ਵਜੋਂ ਸਿਖਾਇਆ ਵੀ ਅਤੇ ਕਲਾਕਾਰ ਵਜੋਂ ਲੋਕਾਂ ਨੂੰ ਹਸਾਇਆ ਵੀ। ਉਹਨਾਂ ਕਿਹਾ ਕਿ ਅਜਿਹੇ ਲੋਕ ਸਦੀਆਂ ਦੇ ਵਿੱਚ ਕਦੇ-ਕਦੇ ਹੀ ਪੈਦਾ ਹੁੰਦੇ ਨੇ।
ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਂਦ। ਸਾਡਾ ਰੰਗਲਾ ਸੱਜਣ, ਲੋਕਾਂ ਨੂੰ ਹਸਾਉਣ ਵਾਲਾ, ਹੱਸਣ ਵਾਲਾ, ਪਿਛਲੇ ਦਿਨੀਂ ਸਾਰਿਆਂ ਨੂੰ ਰੋਂਦਾ ਤੇ ਕੁਰਲਾਉਂਦਾ ਛੱਡ ਕੇ ਇਸ ਦੁਨੀਆ ਤੋਂ ਚਲੇ ਗਿਆ। ਲੇਕਿਨ ਜਾਣ ਤੋਂ ਪਹਿਲਾਂ ਜੋ ਪਿੱਛੇ ਉਹ ਛੱਡ ਕੇ ਗਏ ਨੇ, ਉਹ ਦੁਨੀਆ ਦੇ ਵਿੱਚ ਹਮੇਸ਼ਾ ਜਿਹੜਾ ਯਾਦ ਕੀਤਾ ਜਾਇਆ ਕਰੂਗਾ।
ਉਹਨਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਲੋਕਾਂ ਨੂੰ ਹਸਾਇਆ, 80ਵਿਆਂ ਦੇ ਵਿੱਚ, ਜਦੋਂ ਲੋਕ ਸੋਚ ਨਹੀਂ ਸੀ ਸਕਦੇ। ਉਹਨਾਂ ਟਾਈਮਾਂ ਦੇ ਵਿੱਚ ਉਹਨਾਂ ਨੇ ਹੱਸਣਾ ਤੇ ਹਸਾਉਣਾ ਸ਼ੁਰੂ ਕੀਤਾ। ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇਹ ਹਮੇਸ਼ਾ ਨਹੀਂ ਜੰਮਦੇ, ਰੋਜ਼ ਨਹੀਂ ਜੰਮਦੇ। ਕਦੇ ਕਦੇ ਇੱਦਾਂ ਦੇ ਲੋਕਾਂ ਨੂੰ ਜਿਹੜੀਆਂ ਮਾਵਾਂ ਜੰਮਦੀਆਂ ਨੇ, ਤੇ ਮੈਂ ਉਸ ਮਾਂ ਨੂੰ ਵੀ ਨਮਸਕਾਰ ਕਰਦਾ, ਸਿਰ ਝੁਕਾਉਂਦਾ ਵੀ ਜਿਨ੍ਹਾਂ ਨੇ ਇੱਦਾਂ ਦਾ ਬੱਚਾ ਪੈਦਾ ਕੀਤਾ, ਜਿਹਨੇ ਸਿਖਾਇਆ ਵੀ ਅਧਿਆਪਕ ਬਣ ਕੇ ਔਰ ਹਸਾਇਆ ਵੀ ਇੱਕ ਕਲਾਕਾਰ ਬਣ ਕੇ।
ਮੋਹਾਲੀ ਤੋਂ ਹੀ ਸਾਬਕਾ ਵਿਧਾਇਕ ਅਤੇ ਕਾਂਗਰਸੀ ਆਗੂ ਬਲਵੀਰ ਸਿੰਘ ਸਿੱਧੂ ਨੇ ਆਖਿਆ ਕਿ ਅੱਜ ਉਹਨਾਂ ਦਾ ਰੰਗਲਾ ਸੱਜਣ ਉਹਨਾਂ ਨੂੰ ਸਦੀਵੀ ਵਿਛੋੜਾ ਦੇ ਕੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜਿਆ ਹੈ, ਜਿਸ ਨੇ ਹਰ ਅੱਖ ਨੂੰ ਨਮ ਕਰ ਦਿੱਤਾ। ਉਹਨਾਂ ਆਖਿਆ ਕਿ ਉਹਨਾਂ ਦੀ ਪਾਰਟੀ ਦੇ ਆਗੂ rahul gandhi ਅਤੇ ਹੋਰ ਆਗੂਆਂ ਦੇ ਵੱਲੋਂ ਸ਼ੋਕ ਸੰਦੇਸ਼ ਭੇਜੇ ਗਏ ਨੇ। ਉਹਨਾਂ ਕਿਹਾ ਕਿ ਅੱਜ ਮਹਿਸੂਸ ਹੁੰਦਾ ਹੈ ਕਿ ਭੱਲਾ ਸਾਹਿਬ ਕਿੰਨੀ ਵੱਡੀ ਹਸਤੀ ਸਨ।
ਅੱਜ ਸਾਡਾ ਰੰਗਲਾ ਸੱਜਣ ਸਾਨੂੰ ਸਦੀ ਵਿਛੋੜਾ ਦੇ ਕੇ ਉਸ ਪਰਮਾਤਮਾ ਦੀ ਬੁੱਕਲ 'ਚ ਜਾ ਬੈਠਾ ਜਿੱਥੋਂ ਕਦੇ ਕੋਈ ਵਾਪਸ ਨਹੀਂ ਆਇਆ। ਪਰ ਅੱਜ ਮੈਂ ਦੇਖ ਰਿਹਾ ਕਿ ਕੋਈ ਦੁਨੀਆ ਦੀ ਐਸੀ ਅੱਖ ਨਹੀਂ ਜਿਹੜੀ ਨਮ ਨਾ ਹੋਈ ਹੋਵੇ, ਕੋਈ ਐਸਾ ਲੀਡਰ ਨਹੀਂ ਜਿਸ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਨਾ ਵੰਡਾਇਆ ਗਿਆ ਹੋਵੇ। ਸਾਡੀ ਪਾਰਟੀ ਦੇ ਸਿਪਾਹ ਸਲਾਰ rahul gandhi ਜੀ ਦਾ ਵੀ ਜਿਹੜਾ ਸੰਦੇਸ਼ ਹੈ ਉਹ ਵੀ ਆਇਆ। ਸਾਡੀ ਪਾਰਟੀ ਦੇ ਸੂਬਾ ਪ੍ਰਧਾਨ ਮੇਰੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਸਾਡੀ ਛੋਟੀ ਭੈਣ ਅੰਮ੍ਰਿਤਾ ਵੜਿੰਗ ਜੀ ਵੀ ਇੱਥੇ ਹਾਜ਼ਰ ਨੇ। ਸਾਡੀ ਪਾਰਟੀ ਦੇ ਸੀਐਲਪੀ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਸ਼ੋਕ ਸੰਦੇਸ਼ ਭੇਜਿਆ ਗਿਆ ਹੈ ਔਰ ਸਾਰੇ ਆਪੋ ਆਪਣੀ ਵਾਰੀ ਘਰ ਹਾਜ਼ਰੀ ਲਵਾ ਕੇ ਗਏ ਨੇ। ਅੱਜ ਕੁਦਰਤੀ ਆਫਤ ਦੇ ਨਾਲ ਜੋ ਪੰਜਾਬ ਜੂਝ ਰਿਹਾ ਹੈ, ਉਹ ਸਾਰੇ ਪੰਜਾਬ ਦੇ ਲੋਕਾਂ ਦਾ ਦਰਦ ਵੰਡਾਉਣ ਵਾਸਤੇ ਸਮੁੱਚੇ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲੇ ਰਹੇ ਨੇ, ਉੱਥੇ ਲੋਕਾਂ ਦਾ ਦੁੱਖ ਵੰਡਾ ਰਹੇ ਨੇ। ਅੱਜ ਸਾਨੂੰ ਮਹਿਸੂਸ ਹੁੰਦਾ ਕਿ ਭੱਲਾ ਸਾਹਿਬ ਕਿੱਡੀ ਵੱਡੀ ਹਸਤੀ ਸੀ।
ਇਸ ਤੋਂ ਬਾਅਦ ਮਰਹੂਮ ਜਸਵਿੰਦਰ ਭੱਲਾ ਦੀ ਨੂੰਹ ਦਿਸ਼ੂ ਸਿੱਧੂ ਦੇ ਵੱਲੋਂ ਬੋਲੇ ਗਏ ਸ਼ਬਦਾਂ ਨੇ ਇੱਕ ਵਾਰ ਫੇਰ ਤੋਂ ਮਾਹੌਲ ਗਮਗੀਨ ਕਰ ਦਿੱਤਾ। ਦਿਸ਼ੂ ਨੇ ਆਖਿਆ ਕਿ ਉਹਨਾਂ ਦੇ ਡੈਡੀ ਉਹਨਾਂ ਦੇ ਲਈ ਸਭ ਕੁਝ ਨੇ। ਉਸ ਨੇ ਆਖਿਆ ਕਿ ਉਹਨਾਂ ਦੇ ਪਿੱਛੇ ਕਦੇ ਸੀ ਨਹੀਂ ਲੱਗੇਗਾ, ਕਿਉਂਕਿ ਉਹ ਹਮੇਸ਼ਾ ਸਾਡੇ ਵਿੱਚ ਮੌਜੂਦ ਨੇ। ਉਹਨਾਂ ਇਹ ਵੀ ਆਖਿਆ ਕਿ ਬੇਸ਼ੱਕ ਉਹ ਸਾਰੀ ਦੁਨੀਆ ਦੇ ਲਈ ਇੱਕ ਫਿਲਮੀ ਐਕਟਰ ਹੋ ਸਕਦੇ ਨੇ, ਪਰ ਸਾਡੇ ਲਈ ਉਹ ਅਸਲੀ ਹੀਰੋ ਨੇ।
ਡੈਡ, ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ 'ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਇੰਨਾ ਔਖਾ ਹੋਊਗਾ।
ਡੈਡ ਜੋ ਸਾਡੇ ਲਈ ਸੀ, ਉਹ ਮੈਂ ਸ਼ਬਦਾਂ 'ਚ ਵੀ ਨਹੀਂ ਦੱਸ ਸਕਦੀ, but best way to explain him is that he was like water. ਉਹ ਜਿੰਨੇ ਟ੍ਰੈਡੀਸ਼ਨਲ ਨੇ, ਉਨੇ ਹੀ ਮਾਡਰਨ ਵੀ ਨੇ। ਆਪਾਂ ਸਾਰੇ ਕਹਿੰਦੇ ਆ ਦੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਬਟ ਉਹ ਆਪ ਵੀ ਹਰ ਇੱਕ ਜਨਰੇਸ਼ਨ 'ਚ ਢਲ ਜਾਂਦੇ ਨੇ। ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ, ਉਹ ਹਮੇਸ਼ਾ ਸਾਡੇ 'ਚ ਹੈਗੇ ਨੇ। ਆਹ 2 ਸਾਲਾਂ 'ਚ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਉਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ। ਉਹ ਮੇਬੀ ਸਾਰਿਆਂ ਲਈ ਐਕਟਰ ਸੀ, ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ।
ਸਮਾਗਮ ਦੇ ਆਖਰ ਦੇ ਵਿੱਚ ਮਰਹੂਮ ਜਸਵਿੰਦਰ ਭੱਲਾ ਦੇ ਸੁਪੁੱਤਰ ਪੁਖਰਾਜ ਭੱਲਾ ਨੇ ਭੋਗ ਸਮਾਗਮ ਦੇ ਵਿੱਚ ਪੁੱਜੇ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਅਤੇ ਆਖਿਆ ਕਿ ਲੋਕਾਂ ਨੇ ਉਹਨਾਂ ਨੂੰ ਇੰਨਾ ਪਿਆਰ ਦਿੱਤਾ ਜਿਸ ਨੂੰ ਬਿਆਨ ਕਰਨ ਦੇ ਲਈ ਉਹਨਾਂ ਦੇ ਕੋਲ ਸ਼ਬਦ ਨਹੀਂ।
ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਛ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਜਸਵਿੰਦਰ ਭੱਲਾ ਦਾ 22 ਅਗਸਤ ਨੂੰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ 23 ਅਗਸਤ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। Bureau report, Hamdard TV.
ਤੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ।